ਸਾਰੇ ਪੰਜਾਬ 'ਚ, ਸਾਰੇ ਬਾਹਰ ਦੇਸ਼ਾਂ ਦੇ ਵਿੱਚ ਸਿੱਖ ਕੌਮ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਕਿ ਅਕਾਲੀ ਦਲ ਨੂੰ ਇੱਕ ਬਹੁਤ ਹੀ ਵਧੀਆ ਵਿਦਵਾਨ ਪ੍ਰਧਾਨ ਮਿਲੇ ਨੇ, ਜੋ ਕਿ ਬੜੇ ਦੂਰ ਅੰਦੇਸ਼ੀ ਅਤੇ ਵਿਦਵਾਨ ਵੀ ਨੇ, ਨੌਲੇਜ ਵੀ ਹੈ ਅਤੇ ਬੋਲਣ ਵੀ ਜਾਣਦੇ ਨੇ। ਉਹ ਬ ਪ੍ਰਧਾਨ ਸਾਨੂੰ ਵਧੀਆ ਮਿਲੇ ਨੇ। ਉਹਨਾਂ ਦੀ ਦੇਖ ਰੇਖ ਹੇਠ ਸਾਡਾ ਜੋ ਸਿੱਖ ਕੌਮ ਹੈ, ਬਹੁਤ ਤਰੱਕੀ ਕਰੂਗੀ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹਨਾਂ ਦੀ ਰਹਿਨੁਮਾਈ ਦੇ ਹੇਠ ਡਟ ਕੇ ਕੰਮ ਕਰਾਂਗੇ। ਉਹਨਾਂ ਨੂੰ ਹਰੇਕ ਤਰ੍ਹਾਂ ਦਾ ਭਰੋਸਾ ਦੇਵਾਂਗੇ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ ਅਤੇ ਪੰਜਾਬ ਦੇ ਵਿੱਚ ਸਤਾਈ ਦੇ ਵਿੱਚ ਅਸੀਂ ਸਰਕਾਰ ਬਣਾਵਾਂਗੇ। ਉਹ ਸੁਖਬੀਰ ਬਾਦਲ ਉਹਨਾਂ ਨੇ ਤਾਂ ਇਹ ਗੱਲ ਕਹਿਣੀ ਹੈ, ਕਿਉਂਕਿ ਜਦੋਂ ਉਹਨਾਂ ਨੇ ਬਹੁਤ ਵਧੀਕੀਆਂ ਕੀਤੀਆਂ, ਸਿੱਖ ਸਾਡੇ ਕੌਮ ਨੂੰ ਪਿੱਛੇ ਲੈ ਕੇ ਗਏ। ਜਦੋਂ ਅੱਜ ਸਾਨੂੰ ਕੋਈ ਬਹੁਤ ਚੰਗਾ ਪ੍ਰਧਾਨ ਮਿਲਿਆ ਤਾਂ ਉਹਨਾਂ ਨੇ ਤਾਂ ਇਹਦੇ ਵਿੱਚ ਊਣਤਾਈਆਂ ਕੱਢਣੀਆਂ ਇਹਨਾਂ ਦੇ ਨੁਕਸ ਵੀ ਕੱਢਣੇ ਹਨ।
ਆ ਇਹਨਾਂ ਚਾਲਾਂ ਰਹੀਆਂ। ਪਹਿਲਾਂ ਦੋ ਮੈਂਬਰ ਨੂੰ ਅਸਤੀਫਾ ਦਵਾ ਕੇ ਕਮੇਟੀ ਵਾਲਿਆਂ ਨੂੰ ਤੇ ਦੂਜਿਆਂ ਦਬਕੇ ਮਾਰੇ ਗਏ, ਉਹ ਨਹੀਂ ਮੰਨੇ। ਫਿਰ ਕਹਿੰਦੇ ਰਹੇ ਇਹ ਇੱਕ ਪ੍ਰਧਾਨ ਚੁਣ ਨਹੀਂ ਸਕਦੇ, ਇਹ ਅੱਡ ਅੱਡ ਦੇ ਲੱਕੜੀ ਇਕੱਠੀ ਹੋਈ ਵੀ ਆ, ਉਹ ਵੀ ਕੱਲ੍ਹ ਕਰਕੇ ਦਿਖਾਤਾ। ਫਿਰ ਕਹਿੰਦੇ ਪ੍ਰਧਾਨ ਚੱਲ ਨਹੀਂ ਸਕਦਾ, ਕੋਈ ਕਹਿੰਦੇ ਪੈਸਾ ਨਹੀਂ ਲਾ ਸਕਦਾ। ਕੱਲ੍ਹ ਪਹਿਲੀ ਵਾਰ ਹੋਇਆ ਕਿ ਕਿਸੇ ਗਰੀਬ ਪਰਿਵਾਰ 'ਚ ਉੱਠ ਕੇ ਪਾਰਟੀ ਦਾ ਪ੍ਰਧਾਨ ਬਣਿਆ, ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ।
ਕਿਸ ਕਿਸ ਤਰ੍ਹਾਂ ਦੇਖਦੇ ਹੋ, ਸੁਖਬੀਰ ਬਾਦਲ ਨੇ ਬੀਤੇ ਦਿਨ ਕਿਹਾ ਸੀ ਕਿ ਇਕੱਠੇ ਹੋਣ ਦੀ ਲੋੜ ਆ?
ਨਹੀਂ, ਅਸੀਂ ਤਾਂ ਪਹਿਲਾਂ ਵੀ ਕਹਿੰਦੇ ਇਕੱਠੇ ਹੋਣ ਦੀ ਲੋੜ ਹੈ, ਪਰ ਸੁਖਬੀਰ ਸਿੰਘ ਬਾਦਲ ਆਪਣਾ ਚੁੱਲ੍ਹਾ ਸਾਨੂੰ ਕਹੀ ਚੁੱਲ੍ਹੇ ਸਮੇਟ। ਅੱਜ ਤਾਂ ਚੁੱਲ੍ਹੇ ਦੋ ਤਰੀਕ ਨੂੰ ਸਮੇਟਦੇ ਸੀ, ਜਿਸ ਦਿਨ ਪ- ਅਕਾਲ ਤਖਤ ਦਾ ਹੁਕਮ ਹੋਇਆ ਸੁਧਾਰ ਲਿਆ ਸੀ, ਸ਼ਾਮ ਨੂੰ ਪੰਜ ਵਜੇ ਉਹਦੀ ਸਮਾਪਤੀ ਕਰਕੇ ਜੇ ਨੂੰ ਚਿੱਠੀ ਲਿਖ ਕੇ ਦਿੱਤੀ ਸੀ।
ਸੁ- ਸੁਖਬੀਰ ਬਾਦਲ ਨੇ ਸੰਕੇਤ ਵੀ ਦਿੱਤੇ ਸੀ ਕਿ ਹੋ ਸਕਦਾ ਬੀਜੇਪੀ ਨਾਲ ਅਲਾਇੰਸ ਹੋ ਸਕਦਾ, ਤੁਹਾਡਾ ਹੋਵੇਗਾ ਜਾਂ ਉਹਨਾਂ ਦਾ ਹੋਵੇਗਾ, ਕਿਵੇਂ ਦੇਖ?
ਨਹੀਂ, ਸਾਡਾ ਕੋਈ।
ਅੱਜ ਜੋ ਅਸੀਂ ਅ, ਨਾਭੇ ਹਲਕੇ ਦੇ ਵਿੱਚ ਨਵੇਂ ਪ੍ਰਧਾਨ ਅਕਾਲੀ ਦਲ ਦੇ ਬਣਨ ਦੀ ਗਿਆਨੀ ਸਰਦਾਰ ਹਰਪ੍ਰੀਤ ਸਿੰਘ ਜੀ ਦੀ ਅ, ਰਹਿਨੁਮਾਈ ਦੇ ਹੇਠ ਜੋ ਹੁਣ ਅਕਾਲੀ ਦਲ ਆਇਆ ਆ, ਉਸ ਦੀ ਖੁਸ਼ੀ ਦੇ ਵਿੱਚ ਅੱਜ ਅਸੀਂ ਲੱਡੂ ਵੰਡੇ ਨੇ। ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਇੱਕ ਦਲਿਤ ਸਿੱਖ ਚਿਹਰੇ ਨੂੰ ਅਕਾਲੀ ਦਲ ਦਾ ਲੀਡਰ ਚੁਣਿਆ ਗਿਆ ਹੋਵੇ, ਤੇ ਜੋ ਸਾਡੇ ਬੀਬੀ ਸਤਵੰਤ ਕੌਰ ਜੀ ਚੇਅਰਪਰਸਨ ਨਿਯੁਕਤ ਕੀਤੇ ਨੇ, ਉਹਨਾਂ ਦੀ ਵੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਆ। ਤੇ।